ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਦਲੀਪ ਸਿੰਘ ਹੈ ਜੀ।
ਦਲੀਪ ਜੀ, ਤੁਸੀਂ ਅੱਜ ਟ੍ਰੇਨਿੰਗ ਲੈ ਕੇ ਤੁਹਾਨੂੰ ਕਿੱਦਾਂ ਦੀ ਤੁਹਾਡੀ ਫੀਡਬੈਕ ਹੈ ਸਰ, ਕੀ ਕਹੋਗੇ?
ਟ੍ਰੇਨਿੰਗ ਲੈ ਕੇ ਬਹੁਤ ਵਧੀਆ ਲੱਗਿਆ ਜੀ। ਮੇਰੇ ਵਾਸਤੇ it was all new concept. ਹੁਣ ਤੱਕ ਸਿਰਫ ਸੁਣਦੇ ਆਏ ਸੀ ਵੀ ਵਰਮੀ ਕੰਪੋਸਟ ਹੈ, ਕਿਤੇ ਜਾਣਾ ਕਿਸੇ ਖੇਤੀਬਾੜੀ ਮੇਲੇ 'ਤੇ ਜਾਂ ਕਿਤੇ ਗਏ ਤਾਂ ਉੱਥੇ ਵੇਖਣੇ ਵੀ ਬੈਗ ਹੈਗੇ ਆ, but never knew what the concept is.
ਜੀ ਜੀ
ਤੇ ਤੁਹਾਡੇ ਮੈਂ thanks ਕਹਿਣਾ ਚਾਹੁੰਦਾ, ਤੁਸੀਂ ਵਾਰ-ਵਾਰ ਵਾਰ-ਵਾਰ ਗਰੁੱਪਸ ਦੇ ਵਿੱਚ ਪਾਇਆ ਕਿ ਅਸੀਂ ਫ੍ਰੀ ਟ੍ਰੇਨਿੰਗ ਕਰਾ ਰਹੇ ਹਾਂ, ਤੇ ਮੈਨੂੰ ਪਤਾ ਹੀ ਨਹੀਂ ਸੀ, ਮੈਂ ਤੁਹਾਡੇ ਨਾਲ ਬਿਲਕੁਲ ਕੋਲੇ ਹੀ ਬੈਠਾ।
ਜੀ ਜੀ।
ਤੇ ਆਏ ਤੇ ਬਹੁਤ ਅੱਛਾ ਲੱਗਿਆ, ਬੜੀਆਂ ਸਾਰੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਗਈਆਂ। ਗੰਡੋਇਆਂ ਬਾਰੇ ਪਤਾ ਲੱਗਿਆ, ਚਾਰਲਸ ਡਾਰਵਿਨ ਨੂੰ ਅੱਜ ਤੱਕ ਅਸੀਂ ਸਿਰਫ ਥਿਊਰੀ ਆਫ ਐਵੋਲੂਸ਼ਨ ਦੇ ਨਾਮ ਨਾਲ ਪਤਾ ਸੀਗਾ, ਤੇ ਇਹ ਵੀ ਪਤਾ ਲੱਗਿਆ ਵੀ ਐਡੇ ਵੱਡੇ ਵਿਗਿਆਨਿਕ ਨੇ ਜਿਹੜੀ ਇਹਦੀ ਖੋਜ ਕੀਤੀ ਵੀ ਹੈ।
ਜੀ ਜੀ। ਜੀ ਸਰ।
ਸੋ ਹੁਣ ਬਹੁਤ ਸਾਰੀ ਜਿਹੜੀਆਂ ਸੁੱਖੀ ਜੀ ਨੇ ਵੀ ਦੱਸੀਆਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਮਾਰਕੀਟ 'ਚ ਦੱਸਣੀਆਂ ਪੈਣੀਆਂ ਸੀ।
ਜੀ ਜੀ।
ਜੇ ਆਮ ਕਿਹਾ ਜਾਂਦਾ ਵੀ ਆਪ ਨਾ ਮਰੀਏ ਸੁਰਗ ਨਾ ਜਾਈਏ, ਪਰ ਮਰਨ ਤੋਂ ਪਹਿਲਾਂ ਇੱਕ ਜ਼ਿੰਦਗੀ ਜਿਉਣੀ ਪੈਂਦੀ ਹੈ।
ਜੀ ਸਰ।
ਤੇ ਮੈਨੂੰ ਐਂ ਲੱਗਦਾ ਵੀ ਉਹ ਜਿਹੜੀਆਂ ਚੀਜ਼ਾਂ ਅਸੀਂ ਜਿਉਣੀਆਂ ਸੀ, ਅਸੀਂ ਕਿਤੋਂ ਕਿਤੋਂ ਜਾ ਕੇ ਨਿੱਕੇ ਨਿੱਕੇ ਫੈਕਟ ਇਕੱਠੇ ਕਰਨੇ ਸੀ, ਸਾਡਾ ਕਾਫੀ ਟਾਈਮ ਜਿਹੜਾ ਤੁਸੀਂ ਸੇਵ ਕਰਤਾ।
ਜੀ।
ਹੁਣ ਇਸ ਤੋਂ ਬਾਅਦ ਤਾਂ ਵੀ ਮਰਨ ਵਾਲੀ ਗੱਲ ਹੈ ਵੀ ਹੁਣ ਆਪ ਅਸੀਂ ਮਰਾਂਗੇ ਤੇ ਫੇਰ ਹੀ ਸੁਰਗ ਜਾਵਾਂਗੇ।
ਜੀ ਸਰ।
ਸੋ ਪਲਾਨ ਕਰਾਂਗੇ ਬਹੁਤ ਜਲਦੀ ਤੋਂ ਜਲਦੀ ਵੀ ਅਸੀਂ ਜਿੱਥੇ ਬਾਕੀ ਸਾਰਾ ਕੁਝ ਸੋਚ ਰਹੇ ਸੀ ਉਹਦੇ ਨਾਲ ਇੰਟੀਗ੍ਰੇਟ ਕਰਕੇ ਇਹਨੂੰ, ਕਿ ਜਿਵੇਂ ਆਮ ਔਰਗੈਨਿਕ ਹੈਗੀ ਹੈ ਖੇਤੀਬਾੜੀ, ਸਾਲ ਡੇਢ ਸਾਲ 2 ਸਾਲ ਲੱਗ ਜਾਂਦਾ ਖੇਤ ਨੂੰ ਤਿਆਰ ਕਰਦਿਆਂ, ਤੇ ਇਹਦੇ ਨਾਲ ਖੇਤ ਨੂੰ ਅਸੀਂ 3-4 ਮਹੀਨੇ ਦੇ ਵਿੱਚ ਤਿਆਰ ਕਰ ਸਕਦੇ ਹੋ, ਇੱਕ ਸਪੀਡ ਅਪ ਹੋ ਜਾਂਦਾ।
ਜੀ ਸਰ। ਜੀ। ਜੀ।
ਕੁਆਲਿਟੀ ਬਹੁਤ ਅੱਛੀ ਹੈ ਜਿਵੇਂ ਤੁਸੀਂ ਦੱਸਿਆ, ਬਾਕੀ ਹੁਣ ਕੀਤਾ ਹੀ ਪਤਾ ਲੱਗੂਗਾ ਜੀ।
ਜੀ। ਜੀ।
So thank you so much, ਤੁਸੀਂ ਸਾਨੂੰ ਇਹ ਮੌਕਾ ਦਿੱਤਾ, ਇਹ ਓਪਰਚੁਨਿਟੀ ਦਿੱਤੀ ਔਰ ਇੰਨੀ ਨੌਲੇਜ ਤੁਸੀਂ ਸਾਨੂੰ ਦਿੱਤੀ।
ਜੀ। ਤੇ ਜਾਂਦੇ ਜਾਂਦੇ ਸਰ, ਫਾਰਮਿੰਗ ਕਮਿਊਨਿਟੀ ਲਈ ਕੋਈ ਮੈਸੇਜ, ਆਪਣੇ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਦੋਗੇ ਸਰ?
ਕਿਸਾਨ ਭਰਾਵਾਂ ਨੂੰ ਮੈਂ ਇਹੀ ਕੰਸੈਪਟ ਦੇਊਂਗਾ ਜੀ ਵੀ ਕਿਉਂਕਿ ਕਾਫੀ ਦੇਰ ਤੋਂ ਅਸੀਂ ਇਹ ਦੇਖ ਰਹੇ ਹਾਂ ਵੀ ਕਿਹਾ ਜਾਂਦਾ ਵੀ ਕਿਸਾਨ ਜਿਹੜਾ ਹੈਗਾ ਵਪਾਰੀ ਨਹੀਂ ਬਣ ਪਾ ਰਿਹਾ, ਬਟ ਵਪਾਰੀ ਬਣਨ ਵਾਸਤੇ ਵਪਾਰੀਆਂ ਦੇ ਨਾਲ ਰਹਿਣਾ, ਵਪਾਰੀਆਂ ਨਾਲ ਉੱਠਣਾ ਬਹਿਣਾ ਇੱਕ ਤਰ੍ਹਾਂ ਜ਼ਰੂਰੀ ਹੁੰਦਾ। ਅੱਜ ਕੱਲ੍ਹ ਇਹ ਨਹੀਂ ਹੈਗਾ ਕਿ ਤੁਸੀਂ ਵਪਾਰੀਆਂ ਦੇ ਨਾਲ ਹੀ ਰਹਿਣਾ, ਤੁਹਾਨੂੰ ਔਨਲਾਈਨ ਬਹੁਤ ਸਾਰੀ ਐਜੂਕੇਸ਼ਨ ਮਿਲ ਜਾਂਦੀ ਹੈ। ਸੋ ਜਿਹੜੀ ਇੱਕ ਗੱਲ ਮੈਂ ਕੀਤੀ ਵੀ ਕਿੱਥੇ 1.5-2 ਸਾਲ ਦੇ ਵਿੱਚ ਤੁਹਾਡਾ ਇੱਕ ਜਿਹੜਾ ਹੈਗਾ ਉਹ ਚੀਜ਼ ਮੈਚੁਰ ਹੋਣੀ ਹੈ, ਕਿੱਥੇ ਤੁਹਾਡੀ 3 ਮਹੀਨੇ ਬਾਅਦ ਹੀ ਉਹ ਚੀਜ਼ ਮੈਚੁਰ ਹੋ ਜਾਣੀ ਹੈ। ਇਹਨਾਂ ਗੈਪਸ ਨੂੰ ਸਮਝਿਆ ਜਾਵੇ, ਇਹਨਾਂ ਗੈਪਸ ਨੂੰ ਸਮਝ ਕੇ ਫਿਰ ਇੱਕ ਖੇਤਾਂ ਦੇ ਵਿੱਚ ਤਕਰੀਬਨ ਸਾਡੇ ਕੋਲ ਪਸ਼ੂ ਹੁੰਦੇ ਹੀ ਹੈ, ਅਤੇ ਕਿਸੇ ਵੀ ਚੀਜ਼ ਦੇ ਵਿੱਚ ਬਿਜ਼ਨਸ ਦੇ ਵਿੱਚ ਵੈਲਿਊ ਐਡੀਸ਼ਨ ਦੀ ਗੱਲ ਕਰਦੇ ਹਾਂ ਕਿ ਵੈਲਿਊ ਐਡੀਸ਼ਨ ਦੇ ਵਿੱਚ ਹੀ ਪੈਸਾ ਪਿਆ ਹੁੰਦਾ। ਸੋ ਤੁਸੀਂ ਆਪਦੇ ਗੋਹੇ ਨੂੰ ਵੀ ਵੈਲਿਊ ਐਡੀਸ਼ਨ ਦੇ ਵਿੱਚ ਪਾ ਕੇ ਇੱਕ ਵਧੀਆ ਪ੍ਰੋਡਕਟ ਤਿਆਰ ਕਰ ਸਕਦੇ ਹੋ ਆਪਦੇ ਖੇਤ ਲਈ, ਵੇਚਣ ਲਈ, ਜਿਸ ਤਰ੍ਹਾਂ ਵੀ ਤੁਸੀਂ ਚਾਹੋ। ਸੋ ਇੱਕ ਬਹੁਤ ਵਧੀਆ ਮੌਕਾ ਹੈ, ਇਸ ਮੌਕੇ ਨੂੰ ਗ੍ਰਾਸਪ ਕਰਨਾ ਚਾਹੀਦਾ, ਜੰਪ ਕਰਨਾ ਚਾਹੀਦਾ ਇਸ ਮੌਕੇ।
ਜੀ ਸਰ, ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।